ਕੇ ਸ੍ਰੀ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸਈ ਸਹਾਇ, ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਦੁਖ ਡਿਠੇ ਸਭ ਦੁਖ ਜਾਏ। ਗੁਰੂ ਤੇਗ ਬਹਾਦਰ ਸਿਮਰਿਐ, ਘਰ ਨਾਮ ਆਵੇ ਧਾਏ, ਸਭ ਥਾਈ ਹੋਣਾ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਪਿਤਾ ਜੀ, ਸਭ ਥਾਈ ਹੋਣਾ ਸਹਾਇ। ਦਸਾਂ ਪਾਤਸ਼ਾਹੀ ਜੋਤ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਾ ਧਿਆਨ ਧਰ ਕੇ ਖਾਲਸਾ ਜੀ ਬੋਲਣਾ ਜੀ ਵਾਹ। ਗੁਰ ਜੀ ਕੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ ਹੱਟੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ ਵੰਡ ਛਕਿਆ, ਤੇਗ ਚਲਾਈ ਤੇਗ ਵਾਹੀ ਟੇਕ ਕੇ ਅਣਡਿੱਠ ਕੀਤਾ।
ਜਾਣਦਾ ਹੈ ਤੇ ਇਹ ਤੋਂ ਬਾਅਦ ਜਿਹੜੀਆਂ ਵੱਡੀਆਂ ਦੋ ਕਲੱਬਾਂ ਆਪਾਂ ਨਾਂ ਨਹੀਂ ਅਨਾਉਂਸ ਕਰ ਦੇਣਾ ਵੀ ਪਹਿਲਾ ਮੈਚ ਕਿਹਦਾ ਕਿਹਦੇ ਨਾਲ ਹੈ। ਸੋ ਇਸ ਕਰਕੇ ਟੀਮਾਂ ਜਿਹੜੀਆਂ ਤਿਆਰ ਹੀ ਰਹਿਣ, ਕੋਈ ਇੰਤਜ਼ਾਰ। ਬਲਜਿੰਦਰ ਭਾਜੀ ਨਡਾਲੇ ਤੋਂ ਤੇ ਰੂਬੀ ਭਾਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਹਰਦਪੁਰ ਤੋਂ। ਵਿਸ਼ੇਸ਼ ਤੌਰ ਤੇ ਉਹਨਾਂ ਨੂੰ ਵੀ ਜੀ ਆਇਆਂ ਨੂੰ ਆਖਿਆ ਜਾ ਰਿਹਾ। ਸਾਡੇ ਸਤਿਕਾਰ ਦੇ ਯੋਗ ਭਰਾਵਾਂ ਦੇ ਵਿੱਚ ਨਾਮ ਹੈ ਇਹਨਾਂ ਸਾਰੇ ਮੈਨਾਜ ਵੀਰਾਂ ਦਾ ਸਵਾਗਤ ਹੈ। ਇੰਟਰੋਡਕਸ਼ਨ ਹੋ ਰਹੀ ਹੈ ਦੋਵਾਂ ਟੀਮਾਂ ਦੇ ਨਾਲ, ਹੈ ਦੋਵਾਂ ਟੀਮਾਂ ਦੇ ਨਾਲ ਇੱਕ ਯਾਦਗਾਰੀ ਫੋਟੋ ਸਾਡੇ ਸਤਿਕਾਰਯੋਗ ਭਰਾ, ਸਮੁੱਚੀ ਪ੍ਰਬੰਧਕ ਕਮੇਟੀ ਤੇ ਜਿੰਨੇ ਵੀ ਸਾਡੇ ਨੌਜਵਾਨ ਵੀਰ
ਲਓ ਕਹਿੰਦੇ ਸਿਰੇ ਦੀ ਟੱਕਰ ਆ ਤੇ ਬੱਲ ਫਿਰ ਆ ਗਿਆ ਕਬੱਡੀ ਪਾਉਣ। ਬਲਬੀਰ ਬੱਲ ਦੀ ਰੇਡ ਪੈ ਗਈ ਹੈ। ਲਓ ਡੋਲੇ ਤੇ ਬੰਨੇ ਹੋਏ ਤਵੀਤ ਐ ਨਾ ਸੁੱਖਾਂ ਸੁੱਖ ਕੇ ਗੱਭਰੂ ਪੁੱਤ ਜਵਾਨ ਆ। ਬਾਬਾ ਨੇ ਕਹਿੰਦੇ ਦਰਬਾਰਾਂ ਤੋਂ, ਉਹ ਗੁਰੂ ਗੋਬਿੰਦ ਸਿੰਘ ਦੇ ਦਰਬਾਰਾਂ ਤੋਂ ਮੰਗੇ ਹੋਏ ਆ। ਪੀਤੂ ਨਾਲ ਟੱਕਰ ਹੈ, ਭਾਜੋ ਭੱਜ ਜਵਾਨਾ, ਆਓ ਭਾਜੋ ਜਵਾਨਾ, ਵਿੱਚ ਗਹਿਰੇ ਚੱਲਾਂ ਦੇ ਬੱਬਰ ਸ਼ੇਰ ਨਹੀਂ ਰਹਿੰਦੇ ਗੁੱਝੇ, ਕੌਣ ਠੱਲੂ ਤੂਫਾਨਾਂ ਨੂੰ, ਸਾਗਰ ਵਿੱਚ ਨਹੀਂ ਪੈਂਦੇ ਕੁਝੇ। ਇਹ ਬਲਬੀਰ ਬੱਲ ਅਲੀ ਜੀ ਤਕੜੇ ਅੰਕ ਦਾ ਵਾਧਾ ਕਰ ਗਿਆ। ਅਗਲੀ ਕਬੱਡੀ ਪਾਉਣ ਵਾਸਤੇ
ਸਤਨਾਮ ਆ ਗਿਆ ਭੁਲੱਥਾਂ ਵਾਲਾ। ਉਧਰ ਆਜ਼ਾਦ ਚੀਮਾ ਬੈਠਾ, ਵੱਡਾ ਭਰਾ ਹੈ ਸਾਡਾ। ਕਿਰਿਆਨਾ ਸਟੋਰ ਵਾਲਿਆਂ ਦੀ ਗੱਲ ਕਹਿੰਦੇ ਧਮੋਲੀਆਂ ਦੇ ਵਿੱਚ ਚੱਲਦੀ ਹੈ। ਆਜ਼ਾਦ ਚੀਮਾ ਵੱਡਾ ਬਾਈ ਆਇਆ ਹੋਇਆ।
ਸਰਦਾਰ ਬਲਦੇਵ ਸਿੰਘ ਜੀ ਬਾਜਵਾ ਸਾਹਿਬ।
ਐਨ ਬਰਾਬਰੀਆਂ ਦੇ ਪੈਣਗੇ, ਇੱਕ ਪਾਸੇ ਅਨਮੋਲ, ਦੂਸਰੇ ਪਾਸੇ ਕਾਕਾ। ਗੱਲ ਫੇਰ ਸਮੇਂ ਦੀ ਹੈ। ਆਹ ਮੁੰਡਾ ਕਮਾਲ ਕਰਦਾ ਹੋਇਆ, ਤਾੜੀਆਂ ਮਾਰ ਦੋ ਜ਼ੋਰਦਾਰ। ਭਾਈ ਅਨਮੋਲ ਗੱਲ ਟਿਕਾਣੇ ਲਾਈ ਹੈ। ਅਗਲੀ ਰੇਡ ਵਾ ਡੋਗਰ ਦੀ ਤੇ ਬੋਲ ਸੋਢੀ ਬਾਈ ਦੀ।
ਆਓ ਡੋਗਰ ਮੇਰੇ ਮਿੱਤਰੋ, ਡੋਗਰ ਆ ਗਿਆ। ਲਓ ਕਿ ਬੈਲੀ।
ਭਾਈ ਤੁਰਿਆ ਜੀ ਤੇ ਮੋੜ ਦਾ ਪੇਚਾ ਪਾ ਕੇ ਸਿੰਘ ਫਸ ਗਿਆ ਕੁੰਡੀਆਂ ਦੇ ਮਿੱਤਰਾ, ਬਾਜਾ ਗੋਡੀ ਲਾ ਕੇ। ਬਾਈ ਕਲੱਬਾਂ ਦੇ ਕੋਚ ਸਾਹਿਬਾਨਾਂ ਨੂੰ ਬੇਨਤੀ ਆ। ਐਨ ਸਿਰੇ ਦੀ ਕਬੱਡੀ ਪਾ ਗਿਆ। ਬਹੁਤ ਵੱਡਾ ਧੰਨਵਾਦ ਹੈ ਸਰਦਾਰ ਹਰਜੀਤ ਸਿੰਘ ਜੀ ਯੂ ਐਸ ਏ, ਵੱਡਾ ਪਿਆਰ ਪੁੱਜਦਾ ਕੀਤਾ। ਆਓ ਕਹਿੰਦੇ ਬੋਲਾਂ ਵਾਸਤੇ ਦਿਲੋਂ ਧੰਨਵਾਦ ਹੈ। ਲਓ ਦੋ ਨੰਬਰ ਤੋਂ ਫਿਰ ਸਾਹਮਣੇ ਟੱਕਰ, ਆਓ ਕਹਿੰਦੇ ਵੀ ਸਾਹਮਣੇ ਵਿਸ਼ਾਲ ਦੇ ਨਾਲ ਹੋਈ ਹੈ।
ਸਭ ਤੋਂ ਪਹਿਲਾਂ ਜੀ ਬਹੁਤ ਬਹੁਤ ਵਧਾਈਆਂ, ਮੁਬਾਰਕਾਂ, ਜੋ ਅੱਜ ਪਿੰਡ ਰਾਏਪੁਰ ਅਰਾਈਆਂ ਮੰਡ ਦੇ ਵਿੱਚ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ, ਜੋ ਤੁਸੀਂ ਹਰ ਸਾਲ ਕਰਾਉਂਦੇ ਹੋ। ਕਿਵੇਂ ਦਾ ਲੱਗ ਰਿਹਾ ਔਰ ਕੀ ਕਹਿਣਾ ਚਾਹੋਗੇ ਅੱਜ ਦੇ ਮੇਲੇ ਬਾਰੇ?
ਅੱਜ ਜੋ ਕਿ ਖਾਲਸੇ ਦਾ ਜਨਮ ਦਿਹਾੜਾ ਹੈ, ਉਸ ਦੇ ਸੰਬੰਧ ਵਿੱਚ ਅੱਜ ਵਿਸਾਖੀ ਟੂਰਨਾਮੈਂਟ, ਜੋ ਕਿ ਸਾਡਾ ਬਾਰ੍ਹਵਾਂ ਸਾਲਾਨਾ ਟੂਰਨਾਮੈਂਟ ਹੈ, ਜੋ ਕਿ ਰਾਏਪੁਰ ਅਰਾਈਆਂ ਮੰਡ ਦੇ ਵਿੱਚ ਕਰਵਾਇਆ ਜਾ ਰਿਹਾ ਹੈ। ਸਭ ਤੋਂ ਪਹਿਲਾਂ ਮੇਰੀ ਸਾਰੇ ਹੀ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ।
ਅੱਜ ਦਾ ਜੋ ਇਹ ਟੂਰਨਾਮੈਂਟ ਕਿੰਨਵਾਂ ਟੂਰਨਾਮੈਂਟ ਔਰ ਕਿਹੜੇ ਕਿਹੜੇ ਇਨਾਮ ਰੱਖੇ ਗਏ ਆ?
ਇਹ ਸਾਡਾ ਜੋ ਕਿ ਸਾਲਾਨਾ ਬਾਰ੍ਹਵਾਂ ਟੂਰਨਾਮੈਂਟ ਹੈ, ਇਸ ਦੇ ਵਿੱਚ ਸਾਡਾ ਪਹਿਲਾ ਇਨਾਮ ਇੱਕ ਲੱਖ ਰੁਪਈਆ ਹੈ, ਦੂਸਰਾ ਸੈਕਿੰਡ ਇਨਾਮ ਜੋ ਉਹ ਪਝੱਤਰ ਹਜ਼ਾਰ ਰੁਪਈਆ ਹੈ, ਜੋ ਕਿ ਸਾਡੇ ਚਾਰ ਕਲੱਬ ਵੱਡੇ ਖੇਡ ਰਹੇ ਨੇ। ਬੱਚਿਆਂ ਦਾ ਸ਼ੋਅ ਮੈਚ ਚੱਲ ਰਿਹਾ ਹੈ, ਉਸ ਤੋਂ ਬਾਅਦ ਦੇ ਵਿੱਚ ਲੜਕੀਆਂ ਦਾ ਸ਼ੋਅ ਮੈਚ ਹੋਵੇਗਾ।
ਆਈਆਂ ਹੋਈਆਂ ਸੰਗਤਾਂ ਲਈ ਕਿਹੋ ਜਿਹੇ ਪ੍ਰਬੰਧ ਕੀਤੇ ਗਏ?
ਸਾਡੇ ਵੱਲੋਂ ਪਹਿਲਾਂ ਗੁਰੂ ਘਰ ਦੇ ਵਿੱਚ ਅਖੰਡ ਪਾਠ ਸਾਹਿਬ ਆਰੰਭ ਕੀਤੇ ਗਏ ਸੀ, ਜੋ ਅੱਜ ਸੰਪੂਰਨ ਅਖੰਡ ਪਾਠ ਸਾਹਿਬ ਦੇ ਭੋਗ ਪਏ ਨੇ। ਉਹਨਾਂ ਉਪਰੰਤ ਲੰਗ ਗੁਰੂ ਕੇ ਲੰਗਰ ਚੱਲਦੇ ਨੇ, ਗੁਰੂ ਕੇ ਸੰਗਤਾਂ ਪਹੁੰਚ ਰਹੀਆਂ ਨੇ ਬਹੁਤ ਬਹੁਤ ਦੂਰ ਦੁਰੇਡੇ ਤੋਂ, ਕਿ ਇੱਕ ਪਿੰਡ ਦਾ ਇਹ ਮੇਲਾ ਨਹੀਂ ਹੈ, ਇਹ ਤਕਰੀਬਨ ਇਲਾਕੇ ਦੇ ਵਿੱਚ ਦਸ ਬਾਰਾਂ ਪਿੰਡਾਂ ਦਾ ਮੇਲਾ ਹੋ ਚੁੱਕਾ ਹੈ। ਇਸ ਕਰਕੇ ਮੈਂ ਸੰਗਤਾਂ ਨੂੰ ਬਹੁਤ ਬਹੁਤ ਜੀ ਆਇਆਂ ਆਖਦਾ, ਜੋ ਕਿ ਗੁਰੂ ਘਰ ਦਰਸ਼ਨ ਕਰਕੇ ਹੁਣ ਇਸ ਟਾਈਮ ਕਬੱਡੀ ਟੂਰਨਾਮੈਂਟ ਵੇਖ ਰਹੇ ਨੇ।
ਕਿੰਨਾ ਕੁ ਉਤਸ਼ਾਹ ਹੈਗਾ ਜਾਂ ਖੁਸ਼ੀ ਹੈਗੀ ਅੱਜ ਦੇ ਮੇਲੇ?
ਕਿਉਂਕਿ ਸਾਡੇ ਖਾਲਸੇ ਦਾ ਜਨਮ ਜਨਮ ਦਿਹਾੜਾ ਹੋਵੇ ਤੇ ਖੁਸ਼ੀ ਨਾ ਹੋਵੇ, ਕਿਉਂਕਿ ਬਹੁਤ ਜ਼ਿਆਦਾ ਖੁਸ਼ੀ ਵਾਲਾ ਦਿਨ ਹੈ। ਬਾਕੀ ਕਿਸਾਨਾਂ ਦੀਆਂ ਫਸਲਾਂ ਪੱਕ ਕੇ ਤਿਆਰ ਹੋ ਚੁੱਕੀਆਂ ਨੇ, ਜੋ ਕਿ ਕੁਝ ਦਿਨਾਂ ਤੱਕ ਵਢਾਈ ਸ਼ੁਰੂ ਹੋ ਜਾਣੀ ਹੈ।
ਆਪਣੇ ਨੌਜਵਾਨ ਪੀੜ੍ਹੀ ਨੂੰ ਔਰ ਇਲਾਕਾ ਨਿਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਇਲਾਕਾ ਨਿਵਾਸੀਆਂ ਨੂੰ ਅਸੀਂ ਇਹੋ ਆਖਾਂਗੇ ਕਿ ਜਿਸ ਤਰ੍ਹਾਂ ਸਾਡੇ ਐਨ ਆਰ ਆਈ ਵੀਰ ਨੇ, ਸਾਡੇ ਇਲਾਕੇ ਦੇ ਪਿੰਡਾਂ ਦੇ ਵੱਡੇ ਵੀਰ ਨੇ ਜਾਂ ਛੋਟੇ ਨੇ, ਕੋਈ ਵੀ ਇਹੋ ਹੀ ਵੀ ਵੱਧ ਤੋਂ ਵੱਧ ਮਿਹਨਤ ਕਰਕੇ ਕਬੱਡੀਆਂ ਵੱਲ ਆਓ, ਨਸ਼ੇ ਛੱਡੋ। ਇਸ ਕਰਕੇ ਅਸੀਂ ਇਹੋ ਅਪੀਲ ਕਰਾਂਗੇ ਕਿ ਅੱਗੇ ਤੋਂ ਵੱਧ ਤੋਂ ਵੱਧ ਸਹਿਯੋਗ ਦਿਓ।
ਸਾਰੀ ਸਮੂਹ ਸਾਧ ਸੰਗਤ ਦਾ, ਸਾਰੇ ਐਨ ਆਰ ਆਈ ਵੀਰਾਂ ਦਾ, ਸਭ ਦਾ ਤਹਿ ਦਿਲੋਂ ਧੰਨਵਾਦ ਆ, ਜਿਨ੍ਹਾਂ ਨੇ ਸਹਿਯੋਗ ਕਰਕੇ ਸਾਰਿਆਂ ਦੇ ਸਹਿਯੋਗ ਦੇ ਨਾਲ ਸਾਂਝਾ ਟੂਰਨਾਮੈਂਟ ਆ ਇਹ ਨੇਪਰੇ ਚੜ੍ਹਿਆ। ਇਹ ਪੰਜ ਸੱਤ ਪਿੰਡਾਂ ਦਾ ਸਾਂਝਾ ਗੁਰਦੁਆਰਾ ਸਾਹਿਬ ਰਾਏਪੁਰ ਅਰਾਈਆਂ ਮੰਡ ਦੇ ਵਿੱਚ ਆ। ਸਾਰੀ ਸੰਗਤ ਦੇ ਸਹਿਯੋਗ ਨਾਲ ਇਹ ਮੇਲਾ ਬਾਰ੍ਹਵਾਂ ਕਰਵਾਇਆ ਜਾ ਰਿਹਾ। ਗਾਂਹ ਤੋਂ ਵੀ ਵਾਹਿਗੁਰੂ ਮਹਾਰਾਜ ਦਿਨ ਦੁੱਗਣੀ ਰਾਤ ਚੁੱਗਣੀ ਤਰੱਕੀ ਇਸ ਮੇਲੇ ਨੂੰ ਬਖਸ਼ੇ। ਜਿੰਨੇ ਐਨ ਆਰ ਆਈ ਵੀਰ ਆ, ਸਾਰੇ ਬੱਚੇ ਭਰਾ ਬਾਹਰ ਬੈਠੇ ਨੇ, ਜਿਨ੍ਹਾਂ ਨੇ ਸੇਵਾ ਭੇਜੀ ਆ, ਵਾਹਿਗੁਰੂ ਸਾਰਿਆਂ ਨੂੰ ਤਰੱਕੀਆਂ ਬਖਸ਼ੇ।
ਭਾਈ, ਪਲੇਅਰ ਕਿੱਥੋਂ ਕਿੱਥੋਂ ਆਏ ਇੱਥੇ?
ਪਲੇਅਰ ਚਾਰ ਅੰਤਰਰਾਸ਼ਟਰੀ ਕਲੱਬਾਂ,
ਚਲੋ ਜੀ, ਦੋਨੋਂ ਟੀਮਾਂ ਤਿਆਰੀਆਂ।
ਗੱਗੀ ਖੀਰਾਂ ਵਾਲੀ, ਸ਼ਾਜੀ ਹੋਣੀ ਸਾਰੇ ਆਉਣੇ ਆ ਜੀ।
ਕਿੰਨਵਾਂ ਟੂਰਨਾਮੈਂਟ ਹੈ ਔਰ ਕਿਹੜੇ ਕਿਹੜੇ ਇਨਾਮ ਰੱਖੇ ਗਏ?
ਬਾਰ੍ਹਵਾਂ ਟੂਰਨਾਮੈਂਟ ਆ ਜੀ। ਫਸਟ ਪ੍ਰਾਈਜ਼ ਲੱਖ ਰੁਪਈਆ, ਸੈਕੰਡ ਪਝੱਤਰ ਹਜ਼ਾਰ, ਇੱਕੀ ਇੱਕੀ ਹਜ਼ਾਰ ਬੈਸਟਾਂ ਨੂੰ।
ਜਿਵੇਂ ਕਿ ਵਿਸਾਖੀ ਨੂੰ ਸਮਰਪਿਤ ਤੁਸੀਂ ਇਹ ਖੇਡ ਮੇਲਾ ਕਰਾ ਰਹੇ ਹੋ ਔਰ ਇਲਾਕੇ ਨੂੰ ਕੀ ਵਧਾਈ ਦੇਣਾ ਚਾਹੋਗੇ ਵਿਸਾਖੀ ਨੂੰ?
ਸਾਰੇ ਇਲਾਕੇ ਨੂੰ ਵਧਾਈ ਆ, ਸਾਰਾ ਇਲਾਕਾ ਸਾਡਾ ਵਧਾਈ ਦਾ ਪਾਤਰ ਆ, ਜਿਨ੍ਹਾਂ ਸਾਰਿਆਂ ਨੇ ਸਹਿਯੋਗ ਦਿੱਤਾ, ਵੱਧ ਤੋਂ ਵੱਧ ਸਹਿਯੋਗ ਦਿੱਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਨ ਦੁਨੀਆ ਦੇ ਵਾਲੀ, ਪੱਤਨਾਂ ਦੇ ਮਾਲੀ, ਨੀਲੇ ਦੇ ਸ਼ਾਹ ਸਵਾਰ, ਤੇਗ ਔਰ ਕਲਮ ਦੇ ਧਨੀ ਬਾਬਾ ਬੱਕਰੇ ਨਾ
ਸਾਰਿਆਂ ਦੇ ਨਾਲ ਕੋਈ ਇਕੱਲਾ ਬੰਦਾ ਮੇਲਾ ਨਹੀਂ ਕਰਵਾ ਸਕਦਾ, ਸਾਰਿਆਂ ਦੇ ਸਹਿਯੋਗ ਦੇ ਨਾਲ ਹੋਇਆ।
ਭਾਈ, ਜਿਹੜੇ ਦਰਸ਼ਕ ਦੇਖਣ ਵਾਸਤੇ ਆਏ ਆ, ਉਹਨਾਂ ਵਾਸਤੇ ਕੀ
ਸਰੋ ਮੱਥੋ, ਐਸੀ ਮਸ਼ਹੂਰ
ਸਾਰੇ ਪ੍ਰਬੰਧ ਜੀ, ਗੁਰੂ ਕਾ ਲੰਗਰ, ਚਾਹ ਪਕੌੜਿਆਂ ਦਾ, ਪਾਣੀ ਦਾ, ਜਲ ਦੀ ਸੇਵਾ, ਸਾਰੇ ਖੁੱਲ੍ਹਾ ਕੰਮ ਰੱਖਿਆ ਜੀ ਲੰਗਰ ਪਾਣੀ ਦਾ।
ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਆਪਣਾ ਕੀ ਮੈਸੇਜ ਦੇਣਾ ਚਾਹੋਗੇ?
ਸਾਰੇ ਨੌਜਵਾਨਾਂ ਨੂੰ ਇਹੋ ਸੰਦੇਸ਼ ਦੇਣਾ ਚਾਹਾਂਗੇ ਕਿ ਨਸ਼ੇ ਪੱਤੇ ਤੋਂ ਦੂਰ ਰਹੋ ਤੇ ਖੇਡਾਂ ਵੱਲ ਹੋਵੋ।
ਮੈਂ ਸਰਪੰਚ ਰਾਏਪੁਰ ਅਰਾਈਆਂ, ਪਹਿਲੋਂ ਪ੍ਰੈਸ ਕਲੱਬ ਨੂੰ ਸਾਰਿਆਂ ਨੂੰ ਵਧਾਈ ਦਿੰਦਾ ਤੇ ਅੱਜ ਬਾਰ੍ਹਵੇਂ ਸੱਭਿਆਚਾਰਕ ਖੇਡ ਮੇਲੇ ਤੇ ਜਿਹੜਾ ਵਿਸਾਖੀ ਦਾ ਸਾਡੇ ਮੰਡ ਵਿੱਚ ਕਰਵਾਇਆ ਜਾ ਰਿਹਾ, ਬਹੁਤ ਦੇਰ ਤੋਂ ਅੱਜ ਹੁੰਮ ਹੁਮਾਣਾ ਕਰਵਾਇਆ ਜਾ ਰਿਹਾ। ਸਾਡੇ ਪੂਰੇ ਇਲਾਕੇ ਦੇ ਐਨ ਆਰ I ਭਰਾਵਾਂ ਦੀ ਤੇ ਬਾਕੀ ਸਭ ਸੰਗਤਾਂ ਦੀ ਇਸ ਵਿੱਚ ਸਹਿਯੋਗ ਹੈ ਤੇ ਮੈਂ ਧੰਨਵਾਦ ਕਰਦਾ ਬਾਹਰੋਂ ਆਏ ਸਾਰੇ ਸਾਡੇ ਕਿਸਾਨ ਵਿੰਗ ਦੇ ਪ੍ਰਧਾਨ ਸਾਹਿਬ, ਇਹਨਾਂ ਦਾ ਧੰਨਵਾਦ ਕਰਦਾ। ਸਾਡੇ ਸ਼ਾਹੀ ਸਾਹਿਬ ਨਡਾਲੇ ਤੋਂ, ਸਾਡੇ ਮੈਂਬਰ ਪੰਚਾਇਤ ਸਾਡੇ ਸਰਜੀਤ ਸਿੰਘ, ਇਹਨਾਂ ਦਾ ਧੰਨਵਾਦ ਕਰਦਾ ਜਿਹੜੇ ਉਚੇਚੇ ਤੌਰ ਤੇ ਆਪਣਾ ਸਮਾਂ ਕੱਢਦੇ ਹੋਏ ਸਾਡੇ ਇਸ ਸੱਭਿਆਚਾਰਕ ਪ੍ਰੋਗਰਾਮ ਵਿੱਚ ਕਬੱਡੀ ਟੂਰਨਾਮੈਂਟ 'ਚ ਹਿੱਸਾ ਲੈਣ ਦੇਖਣ ਲਈ।
ਅੱਜ ਕੱਲ੍ਹ ਦੇ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਅੱਜ ਦੀ ਨੌਜਵਾਨ ਪੀੜ੍ਹੀ ਲਈ ਇਹ ਸੱਭਿਆਚਾਰਕ ਪ੍ਰੋਗਰਾਮ ਜਿਹੜੇ ਹੋਣੇ ਬਹੁਤ ਜ਼ਰੂਰੀ ਨੇ, ਕਿਉਂਕਿ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ ਇਹ ਨਸ਼ਿਆਂ ਵੱਲ ਜਾ ਚੁੱਕੀ ਹੈ ਤੇ ਖੇਡਾਂ ਹੀ ਜਿਹੜਾ ਹੈ ਬੰਦੇ ਦਾ ਮਨ ਬਦਲ ਸਕਦੀਆਂ ਕਿ ਚੰਗੇ ਪਾਸੇ ਜਾ ਸਕਦੇ, ਕਿਉਂਕਿ ਜੇ ਸਵਸਥ ਤੰਦਰੁਸਤ ਸਰੀਰ ਤੇ ਤਾਂ ਹੀ ਮੰਨ ਲਓ ਚੰਗਾ ਬੰਦਾ ਸੋਚ ਸਕਦਾ। ਤੇ ਇਹੋ ਜਿਹੇ ਖੇਡ ਮੇਲੇ ਜਿਹੜੇ ਸਮਾਪਤ ਹੋ ਗਏ ਸੀ ਉਹ ਜ਼ਰੂਰ ਲੱਗਣੇ ਚਾਹੀਦੇ ਹਰ ਜਗ੍ਹਾ। ਦੇਖੋ, ਜ਼ਿੰਮੇਵਾਰੀਆਂ ਜਿਹੜੀਆਂ ਸਾਡੇ ਸਮਾਜ ਦੀਆਂ, ਸਮਾਜ ਸਾਡਾ ਬਹੁਤ ਚੀਜ਼ਾਂ ਭੁੱਲ ਚੁੱਕਾ, ਜਿਹੜੀਆਂ ਕਈਆਂ ਕਦਰਾਂ ਕੀਮਤਾਂ ਤੋਂ ਅਸੀਂ ਦੂਰ ਜਾ ਚੁੱਕੇ ਹਾਂ। ਉਹਨਾਂ ਕਦਰਾਂ ਕੀਮਤਾਂ ਨੂੰ ਜੋੜਨ ਲਈ ਸੱਭਿਆਚਾਰਕ ਪ੍ਰੋਗਰਾਮ, ਭਰਾਵਾਂ ਦਾ ਇਕੱਠ ਹੋਣਾ ਜ਼ਰੂਰੀ ਹੈ। ਇਕੱਠ 'ਚ ਹੀ ਸਾਡੇ ਬੱਚੇ ਜਾਂ ਸਾਡਾ ਸਮਾਜ ਬਚ ਸਕਦਾ ਤੇ ਇਹ ਬੜਾ ਖੁਸ਼ਕਿਸਮਤੀ ਹੈ ਇਹ ਮੰਡ ਦੇ ਵਿੱਚ ਤੁਸੀਂ ਦੇਖ ਹੀ ਰਹੇ ਹੋ, ਬੇਆਬਾਦ ਮੰਡ ਵਿੱਚ ਜਿੱਥੇ ਆਣ ਕੇ ਇਦਾਂ ਦਾ ਮੇਲੇ ਲੱਗਣੇ, ਇਹ ਬੜਾ ਤਗੜਾ ਸੁਚੱਜਾ ਪ੍ਰਬੰਧ ਹੈ, ਤਾਂ ਇਦਾਂ ਦਾ ਪ੍ਰਬੰਧ ਹੋ ਸਕਦਾ। ਮੇਲਿਆਂ 'ਚ ਜਿਹੜੇ ਪਹਿਲੋਂ ਮੇਲੇ ਸੀ ਉਹਨਾਂ ਦਾ ਤੇ ਅੱਜ ਦੇ ਮੇਲਿਆਂ ਦਾ ਬਹੁਤ ਜ਼ਿਆਦਾ ਫਰਕ ਹੈ। ਦੇਖੋ, ਪਹਿਲੋਂ ਕਬੱਡੀ ਜਾਂ ਇਹੋ ਜਿਹਾ ਇੰਨਾ ਇਨਾਮ ਇੰਨਾ ਕੁਝ ਨਹੀਂ ਸੀ ਹੁੰਦਾ, ਅੱਜ ਕੱਲ੍ਹ ਹੁਣ ਇਹ ਚੀਜ਼ਾਂ ਬਹੁਤ ਕਮਰਸ਼ੀਅਲ ਹੋ ਚੁੱਕੀਆਂ। ਪਰ ਫਿਰ ਵੀ ਮੈਂ ਸਾਰੇ ਖਿਡਾਰੀਆਂ ਦਾ, ਤੁਹਾਡੇ ਪ੍ਰੈਸ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਉਚੇਚੇ ਤੌਰ ਤੇ ਮੰਡ 'ਚ ਆਣ ਕੇ ਸਾਡਾ ਇਹ ਸੱਭਿਆਚਾਰ ਪ੍ਰੋਗਰਾਮ ਦੇਖਣ ਲਈ ਪਹੁੰਚੇ ਨੇ। ਧੰਨਵਾਦ। ਇਹ ਸਾਡੇ ਖੁਸ਼ਦੀਪ ਦੀ ਸੋਚ ਹੈ ਜਿਸ ਸਦਕਾ ਅੱਜ ਇਹ ਪ੍ਰੋਗਰਾਮ ਸਿਰੇ ਚੜ੍ਹਿਆ।